ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਵੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਅਸੀਂ ਵੀ ਠੀਕ ਠਾਕ ਹਾਂ ਜੀ। ਟਾਈਮ ਹੈਗਾ ਸਵੇਰ ਦਾ, ਤਕਰੀਬਨ 9:15 ਹੋਏ ਆ ਤੇ ਥੋੜੀ ਥੋੜੀ ਬੱਦਲਵਾਈ ਜੀ ਹੋਈ ਵੀ ਆ। ਮੌਸਮ ਜਿੱਦਾਂ ਠੰਡਾ ਮਿੱਠਾ ਜਿਹਾ ਮੌਸਮ ਆ। ਤੇ ਆਪਾਂ ਜਲਦੀ ਉੱਠੇ, ਤਿਆਰ ਹੋਏ ਤੇ ਹੁਣ ਆਪਾਂ ਪਹੁੰਚਣ ਲੱਗੇ ਹੈਗੇ ਆ ਏਅਰਪੋਰਟ। ਤੇ ਏਅਰਪੋਰਟ ਤੇ ਜਾ ਕੇ ਆਪਾਂ ਤੁਹਾਨੂੰ ਦਿਖਾਵਾਂਗੇ ਵੀ ਮਿਲਵਾਵਾਂਗੇ ਤੁਹਾਨੂੰ ਆਪਾਂ ਵੀ ਆਪਣੇ ਅੱਜ ਘਰੇ ਕਿਹਨੇ ਆਉਣਾ ਹੈ ਨਾ। ਤੇ ਵੀਡੀਓ ਦੇ ਨਾਲ ਬਣੇ ਰਹੋ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਅੱਜ ਬਹੁਤ ਇੰਟਰਸਟਿੰਗ ਹੋਣ ਵਾਲਾ ਬਲੌਗ ਹੈ। ਤੇ ਜੇ ਚੈਨਲ ਤੇ ਪਹਿਲੀ ਵਾਰ ਹੁੰਨੇ ਆ ਤਾਂ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਮੇਰਾ ਬਲੌਗ ਤੁਹਾਨੂੰ ਕਿੱਦਾਂ ਦਾ ਲੱਗਦਾ। ਤੇ ਦਿਖਾਉਂਦੇ ਤੁਹਾਨੂੰ ਬਾਹਰ ਟ੍ਰੈਫਿਕ, ਬਾਹਰ ਦਾ ਵਿਊ, ਤੇ ਫਿਰ ਆਪਾਂ ਪਹੁੰਚਦੇ ਹਾਂ ਏਅਰਪੋਰਟ। ਦੇਖੋ, ਠੰਡੀ ਹਵਾ ਚੱਲ ਰਹੀ ਹੈ। ਦੇਖੋ ਆਪਣਾ ਉਹੀ ਛਾਂ ਵਾਲਾ ਦਰਖਤ, ਸੋਹਣੀ ਹਵਾ ਚੱਲਦੀ ਹੈ। ਚਲੋ ਜੀ, ਬਣੇ ਰਹੋ ਵੀਡੀਓ ਦੇ ਨਾਲ, ਕਰਦੇ ਰਵਾਂਗੇ ਗੱਲਾਂ ਬਾਤਾਂ। ਉਹ ਦਰਖਤ ਵੇਖੀ ਕਿੱਡਾ ਵੱਡਾ। ਇੱਥੇ ਵੀ ਆਂਟੀਆਂ ਪੰਜਾਬੀ ਆ। ਮੇਰੀ ਤਾਂ ਨਹੀਂ ਆਉਂਦੀ ਵਿੱਚ ਵੀਡੀਓ ਬਣਾ। ਉੱਤੇ
ਹੋ
ਬਣਾਉਣੀ। ਤੈਨੂੰ ਤਾਂ ਅੱਜ ਵੀਡੀਓ ਹੀ ਵੀਡੀਓ ਮਿਲ ਜਾਣਗੀਆਂ, ਵੇਖੀ ਤਾਂ ਸਹੀ ਤੂੰ ਉੱਥੇ ਮਾਲ ਦੀ ਬਣਾਈ। ਆਪਾਂ ਆ ਗਏ ਆ ਮੈਟਰੋ ਟਾਊਨ ਮਾਲ ਘੁੰਮਣ ਵਾਸਤੇ, ਨਾਲ ਆਪਾਂ ਭੈਣ ਨੂੰ ਲੈ ਕੇ ਆਏ ਆ। ਆਜੋ ਦਿਖਾਉਂਦੇ ਆ। ਹੁਣ ਅਸੀਂ ਜਾ ਰਹੇ ਹੋ। ਅਰੇ।
ਹੂੰ।
ਫਿਰ ਇਹਨਾਂ ਨੇ ਚੇਂਜ ਨਹੀਂ ਕੀਤੀ ਫਿਰ। ਭੈਣ ਨੂੰ ਘੁਮਾ ਦਈਏ ਆਪਾਂ ਮਾਲ, ਦਿਖਾ ਦਈਏ ਸਾਰਾ ਕੁਝ, ਕਿੱਥੇ ਕੀ ਮਿਲਦਾ, ਕਿੱਥੇ ਕੀ ਮਿਲਦਾ। ਉੱਤੇ ਵੇਖ ਲੈ।
ਇਦਾਂ ਹੀ ਲੈ ਗਏ ਸੀ।
ਕੀ?
ਆ ਦਵਾਈਆਂ ਹੀ ਆ।
ਹਾਂ, ਕਾਲੇ ਲਿਫਾਫੇ ਨੂੰ।
ਇਹ ਤਾਂ ਵਿਟਾਮਿਨ ਹੀ ਆ।
ਲੋ ਜੀ, ਆਪਾਂ ਲੈ ਆਂਦੇ ਵਿਟਾਮਿਨ, ਲਿਆਂਦੇ ਮਲਟੀ ਵਿਟਾਮਿਨ ਲਿਆਂਦੇ ਤੇ ਆ ਲੈ ਲਈਆਂ ਟੈਨਾਨਲ, ਐਡਵਲ ਲੈ ਲਈਆਂ। ਤੇ ਆ ਦੇਖੋ, ਤਿੰਨ ਜੋੜੇ ਸੇਮ ਇੱਕੋ ਜਿਹੇ ਲੈ ਲਈਆਂ ਚ ਮੰਮੀ। ਆਪਣੀਆਂ ਆਫ ਵਾਈਟ ਜੀਆਂ, ਚਿੱਟੀਆਂ ਚਿੱਟੀਆਂ ਹਨਾ।
ਬੱਚੀ ਹੋ ਗਈ ਹੁੰਦੀ।
ਹਾਂ, ਆ ਵੇਖੀ, ਸੱਚੀ ਫਰਕ ਆ, ਆਫ ਵਾਈਟ, ਉਹ ਵਾਈਟ। ਤੇ ਆ ਲੈ ਲਿਆ ਹੈਗਾ ਪਰਸ।
ਮੈਂ ਤਾਂ ਨਾਈਟ ਸੂਟ ਜਿਹਾ ਪਾਵਾਂ ਭੈਣ ਲਾਵਾਂ।
ਤੇ
ਬਰਾਵਾਂ ਬਰੂਆਂ ਮੈਨੂੰ ਚੰਗਾ ਨੀ ਲੱਗਦਾ ਤੰਗ ਪੜੇ ਜੇ ਕਸੇ।
ਆ ਲੈ ਕੇ ਆਈ ਆ ਧਨਵਿੰਦਰ ਆਪਦੇ ਵਾਸਤੇ। ਹਾਂ, ਚਿੱਟੀਆਂ ਤਾਂ ਹੀ ਫਰਕ ਹੈ। ਜੇ ਕਿਤੇ ਚਿੱਟੀਆਂ ਆਪਾਂ ਵੀ ਪਿਓਰ ਚਿੱਟੀਆਂ ਲੈਂਦੀਆਂ ਤਾਂ ਫਿਰ ਐਵੇਂ ਦਾ ਹੀ ਆਉਣਾ ਸੀ ਡੱਬੀਆਂ ਵਾਲੀਆਂ। ਲੋ ਜੀ, ਆਪਾਂ ਆਏ ਸੀ ਘੁੰਮਣ ਬਾਹਰ, ਦਿਖਾਉਨੇ ਤੁਹਾਨੂੰ ਸਾਹਮਣੇ ਡਾਲਰ ਸਟੋਰ ਜਾਇਆ ਏ, ਇੱਕ ਦੋ ਸਟੋਰਾਂ ਤੇ ਹੋਰ ਜਾਇਆ ਏ। ਪੰਜਾਬੀ ਮਾਰਕੀਟ ਦੇਖਣ ਆਏ ਸੀ, ਉਹ ਬੰਦ ਹੋ ਗਈ। ਹੁਣ ਆਪਾਂ ਚੱਲਦੇ ਹਾਂ ਘਰ ਨੂੰ।
ਲੋ ਜੀ, ਆਪਾਂ ਪਹੁੰਚੇ ਹੈਗੇ ਆ ਰੈਕਸਲ। ਆਹ ਜਿਹੜਾ ਤੈਨੂੰ ਉੱਥੇ ਲੈ ਕੇ ਦਿੰਦੀਆਂ ਸੀ ਲੋਸ਼ਨ, ਉਹਦੇ ਚ ਛੋਟਾ। ਹਾਂ, ਆਵੇ ਪਈ, ਛੋਟੀ ਵੀ ਪਈ ਇਹਦੇ ਚ, ਆਹ ਪਈ 11 ਵਾਲੀ ਵੀ, 16 ਦੀ, ਹਾਂ, 15.5 ਦੀ।
15।
ਆ ਵੀ ਇਹਦੇ ਚ ਹੋਣਗੇ vitamin C, D vitamin, get one get one free. ਆ ਵੀ ਹੇਅਰ ਐਂਡ ਨੇਲਜ਼।
ਕਿੰਨੇ ਦਾ?
ਲਓ ਜੀ, ਸ਼ਾਮ ਹੋ ਗਈ ਆ ਤੇ ਆਪਾਂ ਘੁੰਮ ਆਏ ਆ ਬਾਹਰ ਤੇ ਭੈਣ ਨੂੰ ਛੋਟਾ ਛੋਟਾ ਸਮਾਨ ਡਾਲਰ ਸਟੋਰ ਤੋਂ ਇਕੱਠਾ ਕਰਕੇ ਦੇਤਾ। ਇੱਕ ਨਿਵੀਆ ਸੌਫਟ ਲੈ ਆਂਦੀ ਤੇ ਇੱਕ ਆ ਲਿਆਂਦੇ ਵਿਟਾਮਿਨ, ਇਹ ਹੈਗੇ ਹੇਅਰ ਸਕਿਨ ਤੇ ਨੇਲਜ਼ ਵਾਸਤੇ, ਇਹ ਲੈ ਆਂਦੇ। ਦੂਜੇ ਵਿਟਾਮਿਨ ਲੈ ਕੇ ਆਂਦੇ ਸੀ, ਜਿੱਦਾਂ ਵਿਟਾਮਿਨ ਡੀ ਵਗੈਰਾ, ਉਹ ਲਿਆਂਦੇ ਹੈਗੇ ਸੀਗੇ ਵਾਲਮਾਰਟ ਤੋਂ। ਤੇ ਚਲੋ ਜੀ, ਹੁਣ ਆਪਾਂ ਰੋਟੀ ਪਾਣੀ ਕਰੀਏ ਤੇ ਟਾਈਮ ਕਾਫੀ ਹੋ ਗਿਆ ਤੇ ਚੱਲੀਏ ਆਪਾਂ ਹੁਣ ਵੀਡੀਓ ਦੇ ਐਂਡ ਵਾਲੇ ਪਾਸੇ ਨੂੰ। ਅੱਜ ਵਾਲੀ ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ। ਮਿਲਦੇ ਹਾਂ ਕੱਲ ਨਵੇਂ ਬਲੌਗ ਦੇ ਨਾਲ, ਨਵੀਆਂ ਗੱਲਾਂ ਬਾਤਾਂ ਦੇ ਨਾਲ, ਨਵੇਂ ਵਿਊ ਦੇ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ।